ਦਾ ਕਰੋ ਸਿਆਪਾ। ਹਾਏ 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 ਹਾਏ। ਪੰਜਾਬ ਪੁਲਿਸ, ਪੰਜਾਬ ਸਰਕਾਰ ਦਾ ਕਰੋ ਸਿਆਪਾ। ਹਾਏ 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 ਹਾਏ। ਕਰੋ ਸਿਆਪਾ। ਹਾਏ ਹਾਏ। ਕਰੋ ਸਿਆਪਾ। ਹਾਏ ਹਾਏ। ਕਰੋ ਪਿੱਟ ਸਿਆਪਾ। ਹਾਏ ਹਾਏ। ਕਰੋ ਪਿੱਟ ਸਿਆਪਾ। ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
Mohali Police ਅਤੇ ਪ੍ਰਸ਼ਾਸਨ ਤੋਂ ਸਤਾਏ ਪੀੜਤਾਂ ਵੱਲੋਂ ਅੱਜ ਥਾਣਾ ਸੋਹਾਣਾ ਮੋਹਾਲੀ ਦਾ ਘਿਰਾਵ ਕੀਤਾ ਗਿਆ, ਜਿਸ ਦੀ ਅਗਵਾਈ ਉੱਘੇ ਸਮਾਜ ਸੇਵੀ ਅਤੇ ਐਸਸੀਬੀਸੀ ਮਹਾਪੰਚਾਇਤ ਦੇ ਪ੍ਰਧਾਨ ਬਲਵਿੰਦਰ ਕੁੰਬੜਾ ਨੇ ਕੀਤੀ। ਇਸ ਮੌਕੇ ਦੇ ਉੱਤੇ ਕਈ ਹੋਰ ਜਥੇਬੰਦੀਆਂ ਦੇ ਆਗੂ ਸਾਹਿਬਾਨ ਵੀ ਸ਼ਾਮਲ ਹੋਏ। ਥਾਣਾ ਸੋਹਾਣਾ ਦੇ ਬਾਹਰ ਧਰਨਾ ਲਗਾ ਕੇ ਪੀੜਤਾਂ ਵੱਲੋਂ ਪੰਜਾਬ ਪੁਲਿਸ ਅਤੇ ਸਰਕਾਰ ਦੇ ਖਿਲਾਫ ਕੀਤੀ ਗਈ ਨਾਅਰੇਬਾਜ਼ੀ।
30 ਤਰੀਕ ਨੂੰ ਮੇਰੇ ਘਰ ਦੇ ਵਿੱਚ 25-30 ਗੁੰਡੇ ਮੇਰੇ ਪਿੰਡ ਦੇ ਵਿੱਚ ਮੇਰੇ ਘਰ ਦੇ ਬੱਚੇ ਬੱਚੇ ਨੂੰ ਕੁੱਟ ਕੇ, ਕਿਰਪਾਨਾਂ, ਗੰਡਾਸੀਆਂ। ਇਹ ਪੁਲਿਸ ਦਾ 30 ਤਰੀਕ ਦੀ ਰਿਪੋਰਟ ਦੇਈ ਵੀ, ਇੱਕ ਵੀ ਮੁਲਾਜ਼ਮ ਨਹੀਂ ਮੇਰੇ ਘਰ ਗਿਆ ਜਾਤੀ ਤੌਰ। ਅਸੀਂ ਧੱਕੇ ਖਾ ਰਹੇ, ਗੁੰਡੇ ਜਿੰਦੇ ਲਾ ਲਾ ਕੇ ਪਹਿਰੇ ਆ, ਪਰ ਗੁੰਡੇ ਅੱਜ ਵੀ ਮੇਰੇ ਘਰ ਘੁੰਮਦੇ ਆ, ਪਰ ਪੁਲਿਸ ਕੋਈ ਵੀ ਸੁਣਾਈ ਨਹੀਂ ਕਰਦੀ। ਸਾਨੂੰ ਇੱਕ ਸਮਝ ਨਹੀਂ ਆਉਂਦੀ, ਪੁਲਿਸ ਸਰਕਾਰ ਚਲਾਉਂਦੀ ਹੈ ਕਿ ਐਮਐਲਏ ਚਲਾਉਂਦੀ ਹੈ? ਇਹ ਸਰਪੰਚਾਂ ਪੰਚਾਂ ਦੇ ਨਾਲ ਪੁਲਿਸ ਕੰਮ ਕਰਦੀ ਹੈ। ਮੈਂ ਪੌੜੀ ਵਾਲੇ ਸਰਪੰਚ ਦਾ ਗਿਆ, ਉਹ ਕਹਿੰਦਾ ਸਰਪੰਚ ਤੇ ਦਵਾਓ। ਐਡਾ ਬੜਾ ਕੇਸ ਹੋਇਆ ਬਈ ਤੇ ਸਰਪੰਚ ਫੋਨ ਕਰੂਗਾ ਵੀ ਪੁਲਿਸ ਨਹੀਂ ਕੰਮ ਕਰਦੀ। 30 ਤਰੀਕ ਦਾ ਕੇਸ ਆ, ਅਸੀਂ ਜਿੰਦੇ ਲਾ ਲਾ ਕੇ ਪੈਂਦੇ ਦਿਨੋਂ ਵੀ। ਅਸੀਂ ਉਰਾ ਸੇਫ ਹੈ, ਅਸੀਂ ਉਰੀ ਬੈਠੇ ਹੋਏ। ਹੁਣ ਮੇਰੇ ਮੁੰਡੇ ਨੂੰ ਅੱਜ ਤੱਕ 22-24 ਦਿਨ ਹੋ ਗਏ, 40 ਟਾਂਕੇ ਲੱਗੇ ਨੇ, 40। ਐਸਐਚਓ ਤੱਕ ਨੇ ਮਾਰੀ ਗੌਰ ਨਹੀਂ ਕਰੀ, ਨਾ ਏਐਸਆਈ।
ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ
ਜੇ ਕਿਸੇ ਐਸਐਚਓ ਨੂੰ ਦਬਾਅ ਹੈ, ਮੁਰਦਾਬਾਦ। ਜੇ ਐਮਐਲਏ ਦਾ ਦਬਾਅ ਹੈ, ਅਸੀਂ ਐਮਐਲਏ ਦਾ ਘਿਰਾਓ ਕਰੀਏ। ਕੋਈ ਐਸਐਚਓ ਦੱਸੋ ਸਹੀ, ਸਾਨੂੰ ਦਬਾਅ ਕਿਸੇ ਦਾ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ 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 ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਸਾਡਾ ਪ੍ਰੈਸ ਦਾ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਸਾਡੀ ਜਿਹੜੀ ਹੈ ਲੋਕਾਂ ਦੀ ਆਵਾਜ਼, ਦੱਬੀ ਕੁਚਲੀ ਆਵਾਜ਼, ਇਹਨੂੰ ਘਰ ਘਰ ਪਹੁੰਚਾਉਣ ਦਾ ਇੱਕ ਬਹੁਤ ਵੱਡਾ ਯੋਗਦਾਨ ਪਾਉਂਦੇ ਹੋ। ਪਹਿਲਾਂ ਵੀ ਤੁਸੀਂ ਲੋਕਾਂ ਨੂੰ ਨਿਆਂ ਇਨਸਾਫ ਦਵਾ ਸਕਦੇ ਹੋ ਪ੍ਰੈਸ ਰਾਹੀਂ ਭੇਜ ਕੇ। ਉਸੇ ਲੜੀ 'ਚ ਅੱਜ ਐਸਸੀਬੀਸੀ ਮਹਾਪੰਚਾਇਤ ਦਾ ਜੋ ਮੋਰਚਾ ਹੈ, ਉੱਥੇ ਦਿਨ ਰਾਤ ਇਹ ਪਬਲਿਕ ਜਿਹੜੀ ਹਰਾਸਮੈਂਟ ਹੁੰਦੀ ਫਿਰ ਰਹੀ ਹੈ, ਜਿਨ੍ਹਾਂ ਦੀ ਕਿਤੇ ਸੁਣਾਈ ਨਹੀਂ ਹੁੰਦੀ, ਉਹ ਐਸਐਸਪੀ ਦਫ਼ਤਰ, ਐਸਡੀਐਮ ਦਫ਼ਤਰ, ਥਾਣਾ ਸੋਹਾਣੇ ਦੇ ਖਾਸ ਕਰ ਜ਼ਿਆਦਾ ਕੇਸ ਨੇ। ਡੀਐਸਪੀ ਸਿਟੀ 2 ਦੇ ਅਧੀਨ ਜਿਹੜੇ ਤਿੰਨ ਚਾਰ ਥਾਣੇ ਹੈ, ਚਾਹੇ ਉਹ IT city ਥਾਣੇ ਦੀ ਗੱਲ ਕਰ ਲਓ, ਸੋਹਾਣਾ ਥਾਣੇ ਦੀ ਗੱਲ ਕਰ ਲਓ, ਫੇਸ 11 ਦੀ ਗੱਲ ਕਰ ਲਓ, ਜਿਹੜੇ ਚਾਰ ਪੰਜ ਥਾਣੇ ਆਏ ਸਿਟੀ 2 ਦੇ ਅਧੀਨ ਹੈ। ਇੱਥੇ ਬਹੁਤ ਬੁਰਾ ਹਾਲ ਹੋਇਆ ਪਿਆ, ਜਦ ਕਿ ਥਾਣੇ ਦੇ ਖਿਲਾਫ ਰੋਜ਼ ਹਰ ਰੋਜ਼ ਮੈਟਰ ਆਉਂਦਾ ਹੈ। ਅੱਜ ਸਾਡੇ ਕੋਲੇ 6-7 ਮੈਟਰ ਨੇ। ਪਿੰਡ ਰੈਪਰ ਦੀ ਗੱਲ ਕਰ ਲਓ, ਅਵਤਾਰ ਸਿੰਘ ਦੇ ਪਰਿਵਾਰ ਦੇ ਨਾਲ ਮਕਾਨ ਗਿਰ ਜਾਂਦਾ ਹੈ, ਧਨਾੜ ਨੇ ਬਿਲਡਿੰਗ ਛੱਤ ਲਈ, ਉਹਦਾ ਪਰਿਵਾਰ ਇੰਨੇ ਸ਼ੁਕਰ ਬਾਲ-ਬਾਲ ਬਚਿਆ, ਜਿਹਦੇ ਐਸਡੀਐਮ ਨੇ ਆਰਡਰ ਕਰਤੇ ਵੀ ਮਕਾਨ ਦਾ ਜਿਹੜਾ ਤੁਰੰਤ ਕਬਜ਼ਾ ਲੈ ਕੇ, ਜਾਇਜ਼ਾ ਲੈ ਕੇ ਐਸਐਚਓ ਸੋਹਾਣਾ ਤੁਰੰਤ ਕੰਮ ਰੋਕੇ। ਪਰ ਸੋਹਾਣਾ ਥਾਣੇ ਨੂੰ ਅੱਜ 4 ਦਿਨ ਹੋ ਗਏ, ਰੈਪਰ ਦਾ ਰਸਤਾ ਲੱਭਿਆ ਨਹੀਂ ਵੀ ਰੈਪਰ ਕਿੱਥੇ ਹੈ, ਕਿੱਥੇ ਅਵਤਾਰ ਸਿੰਘ ਦਾ ਮਕਾਨ ਹੈ। ਐਸੇ ਤਰ੍ਹਾਂ IT city ਤੋਂ ਗੁਰਜੀਤ ਸਿੰਘ ਆਇਆ, ਜਿਹਦਾ 1 ਮਹੀਨਾ ਹੋ ਗਿਆ ਸਮਾਨ ਚੱਕਿਆ, ਸੀਸੀਟੀਵੀ ਕੈਮਰਿਆਂ 'ਚ ਫੁਟੇਜ ਹੈ, ਕੋਈ ਕਾਰਵਾਈ ਨਹੀਂ ਹੋਈ। ਐਸੇ ਤਰ੍ਹਾਂ ਕੈਰੋਂ ਪਿੰਡ ਤੋਂ ਆਇਆ ਗੁਰਮੀਤ ਸਿੰਘ, ਉਹਦੇ ਪਰਿਵਾਰ ਨੂੰ ਕੋਈ ਨਿਆਂ ਇਨਸਾਫ ਨਹੀਂ ਮਿਲਦਾ, ਅੰਦਰ ਆ ਕੇ ਵੱਢ ਜਾਂਦੇ, ਮਾਰ ਜਾਂਦੇ, ਬੁਰੀ ਹਾਲਤ ਕਰ ਦਿੰਦੇ, ਬਣਦੀਆਂ ਧਾਰਾਵਾਂ ਨਹੀਂ ਲਾਈਆਂ ਜਾਂਦੀਆਂ। ਐਸੇ ਤਰ੍ਹਾਂ ਲਾਂਡਰਾਂ ਤੋਂ ਇੱਕ ਜਿੰਮ ਦਾ ਰੌਲਾ ਹੈ, 85 ਸਾਲ ਦੀ ਬਜ਼ੁਰਗ ਮਾਤਾ ਨੂੰ ਅੰਦਰ ਬੰਦ ਕਰਕੇ ਕਬਜ਼ਾ ਲੈਂਦੇ 3:30 ਵਜੇ, ਕੋਈ ਪੁਲਿਸ ਕਾਰਵਾਈ ਨਹੀਂ ਕਰਦੀ। ਸਾਰੇ ਕੇਸ ਲਗਭਗ ਸੋਹਾਣਾ ਥਾਣੇ ਦੇ ਹੈ। ਮੇਰੀਆਂ ਖੁਦ ਮੇਰੇ ਦੋ ਪਰਸਨਲ ਕੇਸ ਹੈ, ਮੇਰੇ ਬੇਟੇ ਦੇ ਪਰਚਾ ਕਰਤਾ ਸੀ, ਮੇਰੇ ਤੇ ਘਰ ਵਾਲੀ ਦੇ ਪਰਚਾ ਕਰਤਾ ਸੀ। ਇੱਕ ਇੱਕ ਸਾਲ ਤੋਂ ਹਰਵੀਰ ਸਿੰਘ ਅਟਵਾਲ ਜਿਹੜਾ ਹੈ ਇਨਕੁਆਰੀ ਦੱਬੀ ਬੈਠਿਆ। ਇਹੀ ਡੀਐਸਪੀ ਹੈ ਜਿਹੜਾ ਨਹੀਂ ਕਾਰਵਾਈ ਹੋਣ ਦਿੰਦਾ। ਤੇ ਇਹ ਜਿਹੜੇ ਲੋਕ ਨੇ, ਐਮਐਲਏ ਚਲਾ ਰਿਹਾ ਇਸ ਥਾਣੇ ਨੂੰ, ਐਮਐਲਏ ਚਲਾ ਰਿਹਾ ਇੱਥੇ ਦਾ, ਇਹ ਡੀਐਸਪੀ ਐਸਐਚਓ ਨਹੀਂ ਚਲਾਉਂਦੇ। ਇਹਨਾਂ ਪੁਲਿਸ ਮੁਲਾਜ਼ਮਾਂ ਨੂੰ ਜਨਤਾ ਲੈਂਡ ਮੋਢਿਆਂ ਤੇ ਲਿਖਵਾ ਲੈਣਾ ਚਾਹੀਦਾ, ਪੀਪੀ ਜਗ੍ਹਾ ਜਨਤਾ ਲੈਂਡ ਲਿਖਵਾ ਲੈਣਾ ਚਾਹੀਦਾ, ਤਾਂ ਕਿ ਜਿਹੜਾ ਇਹ ਨਿੱਜੀ ਅਦਾਰਾ ਬਣ ਗਿਆ, ਇਹ ਪਬਲਿਕ ਦੀ ਕਿਤੇ ਨਹੀਂ ਸੁਣਦੀ। ਜਦੋਂ ਘਰਾਂ ਤੱਕ ਲੋਕ ਟੌਂਟ ਪਹੁੰਚਦੇ ਨੇ, ਸਰਕਾਰ ਦੇ ਟੌਂਟ ਘਰਾਂ ਤੱਕ ਪਹੁੰਚਦੇ ਨੇ, ਵਿਚੋਲੇ ਬਣਦੇ ਨੇ, ਤਾਂ ਇਹ ਲੋਕਾਂ ਨੂੰ ਇੱਕ ਤੁਸੀਂ ਦੇਖ ਰਹੇ ਅੱਜ ਇੱਥੋਂ ਜਦੋਂ ਐਮਐਲਏ ਲੰਘਿਆ, ਜਦੋਂ ਮੁਰਦਾਬਾਦ ਦੇ ਨਾਅਰੇ ਲੱਗੇ, ਉਸ ਐਮਐਲਏ ਨੂੰ ਤੁਸੀਂ ਦਿਖੇ ਨਹੀਂ ਬੈਠੇ ਵੀ ਤੁਸੀਂ ਕਿਹੜੇ ਹਲਕੇ ਦੇ ਲੋਕ ਨੇ, ਕਿਹੜੇ ਥਾਣੇ ਦੇ ਅੱਗੇ ਬੈਠੇ। ਜੇਕਰ ਐਮਐਲਏ ਨੂੰ ਕੋਈ ਲੋਕਾਂ ਦਾ ਦੁੱਖ ਹੁੰਦਾ, ਉਹ ਐਮਐਲਏ ਖੜ ਕੇ ਪੁੱਛਦਾ ਵੀ ਤੁਹਾਡੀ ਦੱਸੋ ਜੀ ਕਿਹੜੀ ਸੁਣਾਈ ਨਹੀਂ ਹੋਈ। ਅਸੀਂ ਐਮਐਲਏ ਦਾ ਸਤਿਕਾਰ ਕਰਦੇ, ਪਰ ਉਹ ਨਲਾਇਕ ਐਮਐਲਏ ਤੁਹਾਡੇ ਮੂਹਰੇ ਨੂੰ ਲੰਘਿਆ, ਜਿਹਦਾ 48,000 ਕਰੋੜ ਰੁਪਏ ਦਾ ਘੁਟਾਲੇ ਨਾਲ ਜੁੜਿਆ ਹੋਇਆ ਈਡੀ ਨੇ ਕਰਿਆ। ਇਸ ਐਮਐਲਏ ਤੋਂ ਅਸੀਂ ਕੀ ਇਨਸਾਫ ਮੰਗਣਾ ਚਾਹੁੰਦੇ, ਸਾਨੂੰ ਕੀ ਇਨਸਾਫ ਦਵਾਊਗਾ? ਤੇ ਸਾਰੀਆਂ ਜਿਹੜੇ ਕੇਸਾਂ ਨੂੰ ਲੈ ਕੇ ਤੁਹਾਡੇ ਰਾਹੀਂ ਮੈਸੇਜ ਦਿੰਦੇ ਨੇ, ਇਹ ਸਾਰੇ ਪਰਿਵਾਰਾਂ ਨੂੰ ਸਲਾਹ ਲੈ ਕੇ ਅਗਲਾ ਜਿਹੜਾ ਸੰਘਰਸ਼ ਹੈ ਹੋਰ ਬਹੁਤ ਵੱਡਾ ਤਿੱਖਾ ਕੀਤਾ ਜਾਊਗਾ। ਤੇ ਅੱਜ ਸਾਡੀ ਹਾਜ਼ਰੀ ਹੈ, ਅੱਜ ਕੱਲ੍ਹ ਕੱਲੇ ਕੇਸਾਂ ਬਾਰੇ ਤੁਹਾਨੂੰ ਦੱਸਣਾ ਹੈ।
ਬਲਵਿੰਦਰ ਜੀ, ਪੁਲਿਸ ਤੇ ਕਾਫੀ ਪੁਲਿਸ ਲੱਗੀ, ਜਿਵੇਂ ਛਾਵਨੀ ਤਬਦੀਲ ਕੀਤਾ ਵਾ, ਕਿਸ ਚੀਜ਼ ਦਾ ਡਰ ਹੈ ਪੁਲਿਸ ਨੂੰ ਤੁਹਾਡੇ ਤੋਂ?
ਅੱਜ ਪੁਲਿਸ ਨੂੰ ਦੇਖੋ ਥੋੜੇ ਬੰਦੇ ਆ, ਜਦੋਂ ਗੂੰਗੀ ਬੋਲੀ ਆਵਾਜ਼ ਜਿਹੜੀ ਸਰਕਾਰ ਹੈ ਨਹੀਂ ਸੁਣਦੀ, ਜਿਹੜੇ ਕਰਪਟ ਪੁਲਿਸ ਵਾਲੇ ਆ, ਇੱਥੇ ਤੱਕ ਪੁਲਿਸ ਵਾਲਿਆਂ ਦੇ ਖਿਲਾਫ ਹਲਫੀਆ ਬਿਆਨ ਆ ਗਏ। ਇੱਕ ਲਾਂਡਰਾਂ ਤੋਂ ਹਲਫੀਆ ਬਿਆਨ ਆਇਆ, ਐਸੇ ਥਾਣੇ 'ਚ 10,000 ਰੁਪਇਆ ਖੋਇਆ ਜਾਂਦਾ ਹੈ, ਉਹਦਾ ਜਮਾ ਤਲਾਸ਼ੀ 'ਚ ਜਿਹੜਾ ਦੰਦੇ ਨਹੀਂ। ਉਹ ਸਾਡੇ ਕੋਲ ਹਲਫੀਆ ਬਿਆਨ ਆ ਰਹੇ ਨੇ ਪੁਲਿਸ ਦੇ ਖਿਲਾਫ। ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦਾ ਸੀ ਤੁਹਾਡਾ ਨਾਂ ਗੁਪਤ ਰੱਖਿਆ ਜਾਊਗਾ, ਪਰ ਮੁੱਖ ਮੰਤਰੀ ਸਾਹਿਬ, ਸਾਡੇ ਕੋਲ ਤਾਂ ਹਲਫੀਆ ਬਿਆਨ ਆ ਚੁੱਕੇ ਨੇ, 15 ਜਾਂ 20 ਹਲਫੀਆ ਬਿਆਨ ਪਏ ਨੇ। ਜਿਵੇਂ ਸੁਲਭ ਚੱਲਿਆ, ਨਗਰ ਨਿਗਮ 'ਚੋਂ ਘੁਟਾਲਾ ਹੋਇਆ, ਐਸੇ ਤਰ੍ਹਾਂ ਇਹ ਥਾਣਿਆਂ 'ਚ ਘੁਟਾਲਾ ਹੁੰਦਾ, ਜਿਹਦੇ ਸਾਰਿਆਂ ਦੇ ਹਲਫੀਆ ਬਿਆਨ ਸਾਡੇ ਕੋਲ ਆਏ ਨੇ। ਮੁੱਖ ਮੰਤਰੀ ਸਾਹਿਬ, ਸੜਕਾਂ ਤੇ ਦੁਨੀਆ ਉਤਰ ਰਹੀ ਹੈ, ਇਹ ਚੁਟਕਲੇ ਬਹੁਤੀ ਦੇਰ ਚੱਲਣੇ ਨਹੀਂ। ਹੁਣ 3 ਸਾਲ ਹੋ ਗਏ ਚੁਟਕਲੇ ਸੁਣਾਉਂਦਿਆਂ ਨੂੰ, ਹੁਣ ਤੁਹਾਡੇ ਚੁਟਕਲੇ ਬਹੁਤੀ ਦੇਰ ਨਹੀਂ ਚੱਲਦੇ।
ਤੇ ਸਰ,
ਪ੍ਰਸ਼ਾਸਨ ਨੇ ਸੁਣੀ ਹੁਣ ਤੁਹਾਡੀ ਗੱਲ? ਤੁਸੀਂ ਧਰਨਾ ਲਾਇਆ।
ਹੁਣ ਪ੍ਰਸ਼ਾਸਨ ਸਵੇਰੇ ਆਏ ਸੀ, ਰਾਤ ਦੇ ਫੋਨ ਆਣੇ ਸ਼ੁਰੂ ਹੋ ਜਾਂਦੇ ਜਦੋਂ ਮੈਸੇਜ ਪਾਉਂਦੇ ਆ, ਆ ਜਾਓ ਪ੍ਰਧਾਨ ਜੀ ਗੱਲ ਕਰੀਏ। ਗੱਲ ਮੈਂ ਕਿਹਾ ਪਬਲਿਕ 'ਚ ਗੱਲ ਹੋਊਗੀ, ਮੇਰੇ ਇਕੱਲੇ ਤੇ ਗੱਲ ਕਰਨ ਦੀ ਨਹੀਂ। ਨਹੀਂ ਤਾਂ ਪ੍ਰਧਾਨ ਪਤਾ ਨਹੀਂ ਕੀ ਕਰੂਗਾ। ਮੇਰੇ ਵਰਗੇ ਪ੍ਰਧਾਨ ਅੰਦਰ ਬੈਠ ਕੇ ਚਾਹ ਪੀ ਕੇ ਦੋ ਬਿਸਕੁਟ ਖਾ ਕੇ ਮੁੜ ਜਾਂਦੇ ਨੇ, ਪਰ ਮੈਂ ਉਹ ਪ੍ਰਧਾਨਾਂ 'ਚ ਨਹੀਂ ਹੈ। ਮੈਂ ਪਬਲਿਕ ਦੇ ਸਾਹਮਣੇ ਗੱਲ ਕਰਨਾ ਚਾਹੁੰਦਾ। ਜਿਹੜਾ ਵੀ ਅਫਸਰ ਨਿਕਲੂਗਾ ਉਹ ਕੱਲੇ ਕੱਲੇ ਪਰਿਵਾਰ ਦੀ ਸੁਣ ਕੇ ਗੱਲ ਇਹਨਾਂ ਨੂੰ ਸੰਤੁਸ਼ਟੀ ਦਵਾਵੇ, ਸਮਾਂ ਬਾਉਂਡ ਕਰੇ ਵੀ ਸਾਨੂੰ ਹਫਤਾ ਚਾਹੀਦਾ, 5 ਦਿਨ ਚਾਹੀਦੇ ਜਾਂ 10 ਦਿਨ ਚਾਹੀਦੇ। ਜਿਵੇਂ ਪਹਿਲਾਂ ਐਸਪੀ ਨੇ ਸਾਡਾ ਇੱਕ ਮੰਗ ਪੱਤਰ ਲੈ ਕੇ 2 ਹਫ਼ਤੇ ਦਾ ਟਾਈਮ ਮੰਗਿਆ ਸੀ, ਅੱਜ ਇੱਕ ਹਫ਼ਤਾ ਹੋ ਗਿਆ, ਇੱਕ ਹਫ਼ਤੇ 'ਚ ਟਸ ਤੋਂ ਮਸ ਨਹੀਂ ਕੇਸ ਕਰਿਆ ਕੋਈ।
ਮਤਲਬ ਕਹਿਣ ਦਾ ਮਤਲਬ ਤੁਸੀਂ ਜਿੰਨੇ ਵੀ ਕੇਸ ਹੈਗੇ, ਪੁਲਿਸ ਦਾ ਕੋਆਪਰੇਟ ਕਰਨ ਨੂੰ ਤਿਆਰ ਹੋ, ਉਸ ਦੇ ਬਾਅਦ ਵੀ ਮਤਲਬ ਤੁਹਾਨੂੰ ਕੋਈ ਜਸਟਿਸ ਨਹੀਂ ਮਿਲ ਰਿਹਾ?
ਕੋਈ ਜਸਟਿਸ ਨਹੀਂ, ਕੋਈ ਸਮਾਂ ਬਾਉਂਡ ਨਹੀਂ, ਕੋਈ ਇੱਕ ਤੋਂ ਦੁੱਖ ਨਹੀਂ ਕਰਦਾ।
ਕੋਆਪਰੇਟ ਕਰਨ ਨੂੰ ਤਿਆਰ ਹੋ।
ਤੇ ਜੇ ਪੈਸੇ ਦਿੰਦੇ, ਜਿਹੜੀ ਡਿਫਾਲਟਰ ਪਾਰਟੀ ਹੈ, ਜਿਵੇਂ ਗੱਲ ਕਰ ਲਈਏ ਅਧਰਾਲੀ ਪਿੰਡ ਦਾ ਮੁੰਡਾ ਸੀ, ਤੁਹਾਨੂੰ ਦੱਸਿਆ ਸੀ ਲਖਵੀਰ ਸਿੰਘ, ਆਨਲਾਈਨ ਚਿੱਟੇ ਦੀ ਪੇਮੈਂਟ ਇਸ ਏਰੀਏ 'ਚ, ਇਲਾਕੇ 'ਚ ਆਨਲਾਈਨ ਚੱਲਦੀ ਹੈ। ਚਿੱਟੇ ਦੀ ਪੇਮੈਂਟ ਬੈਟ 'ਚ ਹੁੰਦੀ ਹੈ, ਜਿਹਦੀ ਸਾਡੇ ਕੋਲ ਸਟੇਟਮੈਂਟ ਹੈਗੀ, ਸਾਰਾ ਕੁਝ ਹੈਗਾ। ਇੱਕ ਪੁਲਿਸ ਮੁਲਾਜ਼ਮ ਚੰਡੀਗੜ੍ਹ ਤੋਂ ਥਾਰ ਗੱਡੀ ਲੈ ਕੇ ਆਉਂਦਾ ਹੈ, 35-40 ਲੱਖ ਰੁਪਏ ਦਾ ਚਿੱਟਾ ਵੇਚ ਜਾਂਦਾ ਹੈ, ਜਿਹਦੇ ਸਾਰੇ ਡਾਕੂਮੈਂਟ ਹੈ। ਸਦਰ ਥਾਣੇ ਖੜਨ ਨੇ ਕੋਈ ਉਹਦੀ ਕਾਰਵਾਈ ਨਹੀਂ ਕਰੀ, ਕੋਈ FIR ਨਹੀਂ ਕੱਟੀ। ਬਹੁਤ ਹੀ ਗੰਭੀਰ ਕੇਸ ਨੇ। ਜੇਕਰ ਕੋਈ ਸੁਣੇ, ਇਹ ਕੈਂਪ ਲਾਉਣ ਦਾ ਪਿੰਡਾਂ 'ਚ ਫਾਇਦਾ ਨਹੀਂ ਪੁਲਿਸ ਦਾ, ਸਰਕਾਰ ਦਾ ਕੈਂਪ ਲਾਉਣ ਦਾ ਕੋਈ ਫਾਇਦਾ ਨਹੀਂ। ਕੈਂਪ ਤਾਂ ਸੜਕਾਂ ਤੇ ਲੱਗੇ ਵੇ, ਤੁਹਾਡੀ ਮਕਾਨ ਦੇ ਰਹੇ, ਪਿੱਟ ਸਿਆਪਾ ਤੁਹਾਡਾ ਕਰ ਰਹੇ ਹਾਂ ਇੱਥੇ ਬੈਠੇ।
ਅੱਜ ਸੁਣਵਾਈ ਨਾ ਹੋਈ ਤਾਂ ਅਗਲਾ ਪ੍ਰੋਗਰਾਮ?
ਅੱਜ ਸੁਣਵਾਈ ਨਾ ਹੋਈ ਤਾਂ ਸਾਰੇ ਜਥੇਬੰਦੀਆਂ ਨਾਲ ਅਸੀਂ, ਸਾਡੀ 10 ਜਥੇਬੰਦੀਆਂ ਨੇ, ਸਾਰੀ ਜਥੇਬੰਦੀਆਂ ਨਾਲ ਸਲਾਹ ਮਸ਼ਵਰਾ ਕਰਕੇ ਚਾਹੇ ਉਹ ਮੁੱਖ ਮੰਤਰੀ ਦਫ਼ਤਰ ਦਾ ਘਿਰਾਓ ਕਰਨਾ ਪਵੇ, ਚਾਹੇ ਉਹ ਡੀਜੀਪੀ ਦਾ ਪੁਤਲਾ ਫੂਕਣਾ ਪਵੇ, ਅਗਲਾ ਸੰਘਰਸ਼ ਹੈ ਜਿਹੜਾ ਇਹਨਾਂ ਦੀ ਸਾਰਿਆਂ ਦੀ ਸਹਿਮਤੀ ਨਾਲ ਹੋਊਗਾ ਤੇ ਤੁਹਾਨੂੰ ਦੱਸਿਆ ਜਾਊਗਾ ਇੱਕ ਹਫ਼ਤਾ ਪਹਿਲਾਂ ਵੀ ਅਸੀਂ ਕਿਹੜੇ ਦਿਨ ਜਿਹੜਾ ਹੈ ਮੁੱਖ ਮੰਤਰੀ ਦਾ ਘਿਰਾਓ ਕਰਾਂਗੇ। ਜਿਵੇਂ ਵੀ ਸਾਰੀ ਸੰਗਤ ਦੀ ਡਿਊਟੀ ਲੱਗੂਗੀ, ਮੈਂ ਇਹਨਾਂ ਕੋਲੇ ਹਾਜ਼ਰ ਨੇ।
ਬਲਵਿੰਦਰ ਜੀ, ਮੋਰਚੇ ਤੇ ਆ ਕੇ ਪੁਲਿਸ ਮੁਲਾਜ਼ਮਾਂ ਵੱਲੋਂ ਤੁਹਾਡੇ ਤੋਂ ਮੰਗ ਪੱਤਰ ਲਿੱਤਾ ਗਿਆ ਸੀਗਾ, ਕਿਆ ਉਹਨਾਂ ਨੇ ਜਿੰਨਾ ਸਮਾਂ ਦਿੱਤਾ ਸੀਗਾ, ਸਮਾਂ ਪੂਰਾ ਹੋ ਚੁੱਕਿਆ ਇਸ ਵੇਲੇ?
2 ਹਫ਼ਤੇ ਦਾ ਸਮਾਂ ਲਿਆ ਸੀ, ਪਰ ਉਹ ਤੋਂ ਬਾਅਦ ਹੋਰ ਦੋ ਚਾਰ ਕੇਸ ਇਸੇ ਥਾਣੇ ਦੇ ਆ ਗਏ। ਪਰ ਇੱਕ ਹਫ਼ਤਾ ਤਾਂ ਬੀਤ ਗਿਆ, ਇੱਕ ਹਫ਼ਤੇ ਚੋਂ ਇੱਕ ਕੇਸ ਵੀ ਡਿਸਾਈਡ ਨਹੀਂ ਕਰਿਆ ਛੇਆਂ ਦਾ। ਅਸੀਂ ਕਹਿੰਦੇ ਜਿਹੜਾ ਕਿ ਪਹਿਲਾਂ ਕੇਸ ਹੋਣ ਵਾਲਾ ਉਹ ਕਰ ਦਿਓ, ਪਰ ਇੱਕ ਵੀ ਕੇਸ ਜਿਹੜਾ 6 ਦਿਨ ਚ ਨਹੀਂ ਕਰਿਆ, ਤਾਂ ਕਿ ਇਸ ਪੁਲਿਸ ਦੀ ਜਿਹੜੀ ਹੈ ਮਨਸਾ ਸਾਫ਼ ਨਹੀਂ ਹੈ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਉਂਝ ਆਪਾਂ ਕਹਿੰਦੇ ਆ ਜੀ, ਜਿਹੜੇ ਸਰਕਾਰੀ ਮੁਲਾਜ਼ਮ ਆ ਉਹ ਪਬਲਿਕ ਦੇ ਸੇਵਾਦਾਰ ਹੈ, ਤੁਸੀਂ ਇਹਦੇ ਬਾਰੇ ਕੀ ਕਹੋਗੇ?
ਕੋਈ ਪਬਲਿਕ ਦਾ ਸੇਵਾਦਾਰ ਨਹੀਂ। ਜਿਵੇਂ ਥਾਣੇ ਠੇਕੇ ਤੇ ਦਿੱਤੇ ਹੋਣ, ਜਿਵੇਂ ਐਵਰੇਜ ਪੁੱਛਦੇ ਹੋਣਾ ਵੀ ਥਾਣੇ ਦੀ ਕਿੰਨੇ, ਐਸਐਚਓ ਦਾ ਪੁੱਛ ਲਓ, ਡੀਐਸਪੀ ਦਾ, ਸਭ ਦਾ ਕਹਿੰਦੇ ਰੇਟ ਚੱਲ ਰਿਹਾ। ਜਿਹੜੀ ਇਹਨੇ ਬਦਲੀ ਕਰਨੀ ਆ, ਕਰਾਣੀ ਆ, ਉਹ ਰੇਟ ਚੱਲ ਰਿਹਾ ਸਾਰਾ। ਇਹਦੀ ਡੂੰਘੀ, ਜਿਵੇਂ ਹੁਣ ਆ ਤੁਸੀਂ ਡੀਟੀਓ ਦਫ਼ਤਰ ਦਾ ਦੇਖ ਸਕਦੇ, ਈਟੀਓ ਦਫ਼ਤਰ ਦਾ ਦੇਖ ਸਕਦੇ, ਕਿੰਨੇ ਬੰਦੇ ਫੜੇ ਨੇ, ਕੀ ਕੀ ਹੋ ਰਿਹਾ। ਇਹ ਸਾਰਾ ਜਿਹੜਾ ਪੰਜਾਬ 'ਚ ਜਿਹੜਾ ਹੈਗਾ ਕਾਲਾ ਮਾਲਾ ਚੱਲ ਰਿਹਾ, ਜਿਹਨੂੰ ਰੰਗਲਾ ਪੰਜਾਬ ਨਹੀਂ, ਇਹਨੂੰ ਕੰਗਲਾ ਪੰਜਾਬ ਬਣਾ ਕੇ ਰੱਖਤਾ।
ਠੀਕ ਹੈ ਸਰ।
ਅੱਜ ਅਸੀਂ ਬਲਵਿੰਦਰ ਸਿੰਘ ਕੁੰਬੜਾ ਜੀ ਵੱਲੋਂ ਜਿਹੜਾ ਲੰਬੇ ਸਮੇਂ ਤੋਂ ਸੰਘਰਸ਼ ਕੀਤਾ ਜਾ ਰਿਹਾ ਹੈ, ਦਾਸ ਵੱਲੋਂ ਨਗਰ ਕੌਂਸਲ ਜੀਰਕਪੁਰ ਦੇ ਵਿੱਚ ਵੀ ਪ੍ਰਦਰਸ਼ਨ ਚੱਲ ਰਿਹਾ ਹੈ, ਜਿਹਦੇ ਵਿੱਚ ਪੁਲਿਸ ਦੀ ਧੱਕੇਸ਼ਾਹੀ ਦੇ ਲਈ ਜੋ ਇਹ ਧਰਨਾ ਲੰਬੇ ਸਮੇਂ ਤੋਂ ਚੱਲ ਰਿਹਾ, ਜੋ ਪਬਲਿਕ ਨੂੰ, ਆਮ ਜਨਤਾ ਨੂੰ ਇਨਸਾਫ ਨਹੀਂ ਮਿਲ ਰਿਹਾ, ਉਹਦੇ ਲਈ ਸਾਡੀ ਜਿਹੜੀ ਸੰਸਥਾ ਕਾਮਨ ਲੈਂਡ ਪ੍ਰੋਟੈਕਸ਼ਨ ਸੁਸਾਇਟੀ ਅਤੇ ਸ਼ਹੀਦ ਆਜ਼ਮ ਪੀਸ ਫੋਰਸ ਦੇ ਪੂਰੇ ਅਹੁਦੇਦਾਰ, ਅਸੀਂ ਭਾਈ ਬਲਵਿੰਦਰ ਸਿੰਘ ਕੁੰਬੜਾ ਜੀ ਨਾਲ ਇਹਨਾਂ ਗਰੀਬ ਲੋਕਾਂ ਨੂੰ ਇਨਸਾਫ ਦਿਵਾਉਣ ਲਈ ਪੂਰਾ ਸਹਿਯੋਗ ਕਰਾਂਗੇ। ਜਿਵੇਂ ਵੀ ਸਾਨੂੰ ਡਿਊਟੀ ਲਗਾਈ ਜਾਏਗੀ, ਅਸੀਂ ਉਹਦੇ ਨਾਲ ਸਮਰਥਨ ਦੇ ਵਿੱਚ ਹਾਜ਼ਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਟੀਆ ਸਾਹਿਬ ਜੀ, ਕੀ ਅਗਲਾ ਪ੍ਰੋਗਰਾਮ ਕੀ ਹੋਊਗਾ ਜੀ?
ਦੇਖੋ, ਅਗਲਾ ਪ੍ਰੋਗਰਾਮ ਜੋ ਇਹਨਾਂ ਸਾਰਿਆਂ ਦੇ ਨੇ ਲਿਖਣਾ, ਮੇਰਾ ਤਾਂ ਵਿਚਾਰ ਸੀ ਕਿ ਅਸੀਂ ਡੀਸੀ ਦਫ਼ਤਰ ਦੇ ਵਿੱਚ ਵੜ ਕੇ ਉੱਥੇ ਧਰਨਾ ਦਿੱਤਾ ਜਾਏ, ਪਰ ਜੋ ਵੀ ਪ੍ਰੋਗਰਾਮ ਜਿਨ੍ਹਾਂ ਨਾਲ ਬੇਇਨਸਾਫੀ ਹੋਈ ਹੈ, ਜਿਨ੍ਹਾਂ ਨਾਲ ਧੱਕਾ ਹੋਇਆ, ਜਿਸ ਤਰੀਕੇ ਦਾ ਵੀ ਵੱਡੇ ਤੋਂ ਵੱਡਾ ਸੰਘਰਸ਼ ਇਹ ਵਿੱਢਣਗੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੀ ਪਾਰਟੀ ਤਨੋ ਮਨੋ ਧਨੋ, ਜੇ ਧਨ ਲਾਉਣ ਦੀ ਵੀ ਲੋੜ ਪੈਗੀ ਤੇ ਧਨ ਵੀ ਲਾਵਾਂਗੇ, ਜੇ ਕੋਰਟ ਦੇ ਅੰਦਰ ਜਾਣਾ ਪਏਗਾ। ਪਰ ਇੱਥੇ ਕੋਰਟਾਂ ਵੀ ਅੱਜ ਵਿਕਾਊ ਹੋ ਚੁੱਕੀਆਂ ਨੇ, ਕੋਰਟਾਂ ਦੇ ਜੱਜ ਵੀ ਅੱਜ ਵਿਕ ਚੁੱਕੇ ਨੇ। ਇਹ ਥਾਣੇ ਦਾ ਤੇ ਬਹੁਤ ਹੀ ਜ਼ਿਆਦਾ ਬੋਲਬਾਲਾ। ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਅੰਦਰ ਸਭ ਤੋਂ ਕਮਾਊ ਜੇ ਥਾਣਾ ਹੈਗਾ ਤਾਂ ਉਹ ਸੋਹਾਣਾ ਥਾਣਾ ਵੱਜਦਾ, ਕਿਉਂਕਿ ਐਮਐਲਏ ਨੇ ਆਪਣੇ ਹੱਥ 'ਚ ਥਾਣਾ ਰੱਖਿਆ ਹੋਇਆ ਔਰ ਐਮਐਲਏ ਤੇ ਖੜਾ ਸੀ ਔਰ ਬੱਤੀ ਹੋਈ ਹੋਈ ਸੀ ਲਾਲ, ਪਰ ਐਮਐਲਏ ਦੇ ਨਾਰੇ ਲੱਗਣ ਦੇ ਬਾਵਜੂਦ, ਸਰਕਾਰ ਦੇ ਖਿਲਾਫ ਨਾਰੇ ਲੱਗਣ ਦੇ ਬਾਵਜੂਦ ਐਮਐਲਏ ਨੇ ਗਰੀਬ ਲੋਕਾਂ ਦੀ ਗੱਲ ਨਹੀਂ ਸੁਣੀ। ਇਹ ਆਮ ਆਦਮੀ ਦੀ ਸਰਕਾਰ ਆ ਜਿਹੜੀ ਆਮ ਆਦਮੀ ਨੂੰ ਨਹੀਂ ਸੁਣਦੀ। ਫਿਰ ਇਹਨਾਂ ਨੇ 3 ਸਾਲ ਬੜੇ ਬਿਲਡਰਾਂ ਤੋਂ ਪੈਸਾ ਇਕੱਠਾ ਕਰ ਲਿਆ। ਤੁਸੀਂ ਦੇਖ ਲਓ ਸਾਰੇ ਪਾਸੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਅੰਦਰ ਦੀ ਜਿਹੜੀ ਪ੍ਰਾਪਰਟੀ ਆ ਮਾਲਾਂ ਦੇ ਮਾਲ ਦੇ ਵਿੱਚ ਤਬਦੀਲ ਹੋ ਗਈ। ਮਾਲਾਂ ਵਾਲਿਆਂ ਨੂੰ ਤਾਂ ਜਗ੍ਹਾ ਪ੍ਰੋਵਾਈਡ ਕਰ ਰਹੇ ਨੇ, ਗਰੀਬ ਆਦਮੀ ਵਾਸਤੇ ਉਹਨਾਂ ਦੇ ਪੱਲੇ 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 ਕੁਝ ਨਹੀਂ ਰਿਹਾ।
ਤੁਹਾਡੇ ਪ੍ਰੂਫ ਹੈਗੇ ਤੁਹਾਡੇ ਕੋਲ?
ਕਿਸੇ ਦੇ ਪ੍ਰੂਫ?
ਪੈਸੇ ਇਕੱਠੇ ਕਰੇ?
ਪੈਸੇ ਇਕੱਠੇ ਕਰੇ, ਇਹ ਤਾਂ ਤੁਹਾਨੂੰ ਅਸੀਂ ਪ੍ਰੂਫ ਦੀ ਗੱਲ ਤੁਸੀਂ ਕਹਿੰਦੇ ਹੋ। ਮੇਰਾ ਇੱਥੇ 2 ਸਾਲ ਤੋਂ ਇੱਕ ਕੇਸ ਆ, 2 ਸਾਲ ਤੋਂ ਚੋਰ ਵੀ ਪਕੜਾਇਆ, 2 ਸਾਲ ਤੋਂ ਰੇਹੜੀ ਵੀ ਜਮ੍ਹਾਂ ਕੀਤੀ ਹੋਈ ਆ, ਇੱਥੇ ਰੇਹੜੀ ਇੱਥੇ ਪਈ ਹੋਈ ਆ ਔਰ ਐਪਲੀਕੇਸ਼ਨ ਵੀ ਲਿਖੀ ਆ। ਅੱਜ ਤੱਕ ਇੱਕ ਵੀ ਪੁਲਿਸ ਮੁਲਾਜ਼ਮ ਉਸ ਘਰ ਵਿੱਚ ਜਾ ਕੇ ਉੱਥੋਂ ਦੀ ਇਨਕੁਆਇਰੀ ਨਹੀਂ ਕਰਨ ਗਿਆ। 2 ਸਾਲ ਵਿੱਚ ਉਹਨਾਂ ਕੋਲ ਉਸ ਘਰ ਦੇ ਵਿੱਚ ਜਾ ਕੇ ਉਹਦੀ ਇਨਕੁਆਇਰੀ ਕਰਨ ਦੀ ਨਹੀਂ ਆਈ ਤੇ ਜਿਹੜਾ ਮਾਲ ਬਰਾਮਦ, ਜਿਹੜੀ ਰੇਹੜੀ ਬਰਾਮਦ ਕੀਤੀ ਆ ਉਹ ਉੱਥੇ ਜਮ੍ਹਾਂ, ਤੇ ਜਿਹੜਾ ਮਾਲ ਬਰਾਮਦ ਆ ਉਹ ਬੰਦੇ ਨੂੰ ਅੱਜ ਤੱਕ ਨਹੀਂ ਪਹੁੰਚਾਇਆ ਗਿਆ। ਇਹ ਇਸ ਤੋਂ ਵੱਡੇ ਪ੍ਰੂਫ ਕਿਸ ਤਰੀਕੇ ਨਾਲ ਦਿੱਤੇ ਜਾ ਸਕਦੇ?
ਸਾਰੀ ਕਵਰ ਹੋ ਜਾ ਜਿਹੜੀ। ਹਾਂ, ਆਹ ਦੇਖੋ।
ਪੰਜਾਬ ਸਰਕਾਰ
ਮੁਰਦਾਬਾਦ। ਅੱਧੇ ਮੈਂ ਕੇ ਹੇਠਾਂ ਕਰ ਲਿਓ।
ਮੁਰਦਾਬਾਦ। ਸੋਹਾਣਾ ਪੁਲਿਸ ਮੁਰਦਾਬਾਦ। ਸੋਹਾਣਾ ਪੁਲਿਸ ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ। ਲੋਕਲ ਐਮਐਲਏ ਮੁਰਦਾਬਾਦ। ਲੋਕਲ ਐਮਐਲਏ ਮੁਰਦਾਬਾਦ। ਲੋਕਲ ਐਮਐਲਏ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਪੀੜਿਤਾ ਵੱਲੋਂ ਜਦ ਸੋਹਾਣਾ ਥਾਣੇ ਦੇ ਗੇਟ ਦੇ ਉੱਤੇ ਜਾ ਕੇ ਨਾਅਰੇਬਾਜ਼ੀ ਕੀਤੀ ਗਈ, ਇਸ ਮੌਕੇ ਦੇ ਉੱਤੇ ਥਾਣੇ ਦੇ ਪ੍ਰਭਾਰੀ ਵੱਲੋਂ ਪੰਜ ਮੈਂਬਰੀ ਕਮੇਟੀ ਨੂੰ ਅੰਦਰ ਬੁਲਾਇਆ ਗਿਆ। ਮੌਕੇ ਦੇ ਉੱਤੇ ਥਾਣਾ ਪ੍ਰਭਾਰੀ ਵੱਲੋਂ ਪੀੜਤਾ ਦੀਆਂ ਪ੍ਰੋਬਲਮਸ ਨੂੰ ਸੁਣਿਆ ਗਿਆ। ਇਸ ਸੰਬੰਧਿਤ ਬਾਹਰ ਆ ਕੇ ਗੱਲਬਾਤ ਬਾਰੇ ਜਾਣਕਾਰੀ ਦਿੰਦੇ ਹੋਏ ਸਮਾਜ ਸੇਵੀ ਬਲਵਿੰਦਰ ਸਿੰਘ ਕੁੰਬੜਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਕੋਲ ਜਿਹੜੇ 6-7 ਮੈਟਰ ਸੀ, 6 ਮੈਟਰ ਪਹਿਲਾਂ ਸੀ, ਆਹ ਦੋ ਤਿੰਨ ਮੈਟਰ ਹੁਣ ਵਾਲੇ ਸੀ, ਉਹ ਕੱਲਾ ਕੱਲਾ ਬਰੀਫ 'ਚ ਅਸੀਂ ਡੀਐਸਪੀ ਸਿਟੀ 2 ਹਰਸਿਮਰਨਜੀਤ ਬੱਲ ਬੈਠੇ ਜੀ, ਉਹਨਾਂ ਨੇ ਜਦੋਂ ਦੱਸਿਆ ਤਾਂ ਕੱਲੇ ਕੱਲੇ ਬਰੀਫ ਨਾਲ ਸਮਝਾਇਆ ਗਿਆ। ਉਹਨਾਂ ਨੇ ਆਪਣੇ ਕੋਲੇ ਇਹਦੀ ਜਿਹੜੀਆਂ ਪਾਰਟੀਆਂ ਹੈਗੀਆਂ ਵੱਖੋ ਵੱਖਰੇ ਟਾਈਮ ਵੀ ਤੁਹਾਡਾ ਪਰਸੋਂ ਨੂੰ ਜਾਂ ਚੌਥੇ ਨੂੰ ਤੁਹਾਡਾ ਮੌਕਾ ਦੇਖਿਆ ਜਾਊਗਾ। ਮੌਕਾ ਦੇਖ ਕੇ ਉਹਨਾਂ ਨੇ ਆਪਣੇ ਕੋਲੇ ਕੇਸ ਲਏ ਹੈ। ਪਰ ਅਸੀਂ ਤੁਹਾਡੇ ਰਾਹੀਂ ਫਿਰ ਵੀ ਕਹਿਣਾ ਚਾਹੁੰਦਾ, ਜੇ ਪ੍ਰਸ਼ਾਸਨ ਕਰਦਾ ਹੈ ਤਾਂ ਇਹਨਾਂ ਦਾ ਧੰਨਵਾਦ, ਐਸਐਚਓ ਸੋਹਾਣੇ ਦਾ ਧੰਨਵਾਦ, ਡੀਐਸਪੀ ਦਾ ਧੰਨਵਾਦ, ਜੇ ਅੱਜ ਵੀ ਸਾਡੀ ਸੁਣ ਲੈਂਦਾ ਹੈ। ਜੇਕਰ ਇਹ ਗੱਲਬਾਤ ਹਲੇ ਵੀ ਕੋਈ ਸਿਰੇ ਨਾ ਚੜ੍ਹੀ ਤਾਂ ਅਸੀਂ 10 ਤਰੀਕ, ਜਿਹੜੀ 10 ਤਰੀਕ ਹੈ, 10/5 ਨੂੰ ਆਪਾਂ ਜਿਹੜਾ ਹੈਗਾ ਡੀਸੀ ਦਾ ਤੇ ਐਸਐਸਪੀ ਦਫ਼ਤਰ ਦਾ ਘਿਰਾਓ ਕਰਾਂਗੇ। ਜੇਕਰ ਸਾਡਾ ਹਲੇ ਵੀ ਕੰਮ ਨਾ ਹੋਇਆ, 10 ਦਿਨ ਦਾ ਮੌਕਾ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਅੱਜ ਦੇ ਰਹੇ ਹਾਂ, ਸਾਰੀ ਜਥੇਬੰਦੀਆਂ ਦੇ ਰਹੀਆਂ। ਇਹੀ ਕੰਮ ਨਹੀਂ, 10 ਦਿਨ ਤੋਂ ਬਾਅਦ ਫਿਰ ਇਹੀ ਘਿਰਾਓ ਜਿਹੜਾ ਐਸਐਸਪੀ ਡੀਸੀ ਦਾ ਕਰਿਆ ਜਾਵੇਗਾ।